ਦਿੱਲੀ ਦੇ ਵਿੱਚ ਪੰਜਾਬ ਦੀ ਪੋਲਿਟਿਕਸ ਹੋਈ ਆ ਸ਼ਿਫਟ, ਤੇ ਦਿੱਲੀ ਦੇ ਵਿੱਚ ਪੰਜਾਬ ਨੂੰ ਲੈ ਕੇ ਰੌਲੇ ਵੱਡੇ ਕਿਉਂ ਹੋ ਰਹੇ ਆ? ਸਾਡੇ ਮੁੱਖ ਮੰਤਰੀ ਨੂੰ ਮੈਦਾਨ 'ਚ ਕਿਉਂ ਆਉਣਾ ਪਿਆ ਜਵਾਬ ਦੇਣ ਲਈ? ਦਿੱਲੀ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਬਰਦਾਸ਼ਤ ਕਿਉਂ ਨਹੀਂ ਕੀਤਾ ਜਾ ਰਿਹਾ? ਆਮ ਆਦਮੀ ਪਾਰਟੀ ਦੇ ਸ਼ਰੀਕਾਂ ਨੂੰ ਚੰਗੀਆਂ ਨਹੀਂ ਲੱਗ ਰਹੀਆਂ। ਇੰਦਰਪ੍ਰੀਤ ਜੀ, ਇੱਕ ਤਸਵੀਰ ਬਣਾਓ ਜਿਹੜੀ ਉੱਥੇ ਬਣ ਰਹੀ ਆ, ਬੜੀ ਲਾਲਾ ਲਾਲਾ ਹੋਈ ਪਈ।
ਦਿੱਲੀ ਦੀ ਵਿਧਾਨ ਸਭਾ ਦੀ ਚੋਣਾਂ ਇਸ ਵਾਰ ਵਾਕਈ ਬਹੁਤ ਜ਼ਿਆਦਾ ਗਹਿਗੱਚ ਲੜਾਈ ਦੇਖਣ ਨੂੰ ਮਿਲ ਰਹੀ ਹੈ ਉੱਥੇ, ਪਰ ਕੱਲ ਜੋ ਲੜਾਈ ਛਿੜੀ ਹੈ ਉਹਦਾ ਉਹਦੇ ਚ ਪੰਜਾਬ ਮੁੱਖ ਹੈ, ਮਤਲਬ ਕੇਂਦਰ ਧੁਰਾ ਪੰਜਾਬ ਹੈ ਉਹਦੇ ਚ। ਔਰ ਮੁੱਖ ਮੰਤਰੀ ਜਿਹੜੇ ਪਹਿਲਾਂ ਸਾਬਕਾ ਮੁੱਖ ਮੰਤਰੀ ਕਹਾਂਗੇ ਹੁਣ ਤਾਂ, ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਖਿਲਾਫ ਜਿਹੜੇ ਬੀਜੇਪੀ ਦੇ ਕੈਂਡੀਡੇਟ ਨੇ ਪ੍ਰਵੇਸ਼ ਵਰਮਾ, ਉਹ ਵੀ ਸਾਬਕਾ ਮੁੱਖ ਮੰਤਰੀ ਦੇ ਮੁੰਡੇ ਨੇ, ਉਹਨਾਂ ਨੇ ਕੱਲ ਇੱਕ ਜਿਹੜਾ ਬਿਆਨ ਦਿੱਤਾ ਨਾ, ਉਹ ਬਹੁਤ ਹੀ ਜ਼ਿਆਦਾ, ਮਤਲਬ ਮੈਂ ਉਹਨੂੰ ਵਾਹੀਆਤ ਹੀ ਬਿਆਨ ਕਹੂੰਗਾ। ਮੈਂ ਇਸ ਤਰ੍ਹਾਂ ਦਾ ਕਿਸੇ ਪੋਲੀਟੀਸ਼ੀਅਨ ਤੋਂ ਮੈਂ ਇਸ ਤਰ੍ਹਾਂ ਦੀ ਆਸ ਨਹੀਂ ਰੱਖ ਸਕਦਾ ਕਿ ਇੰਨਾ ਸੀਜ਼ਨਡ ਪੋਲੀਟੀਸ਼ੀਅਨ ਹੋਵੇ ਜਾਂ ਐਡੇ ਸੀਜ਼ਨਡ ਬੰਦੇ ਦਾ ਮੁੰਡਾ ਹੋਵੇ ਤੇ ਉਹ ਇਸ ਕਿਸਮ ਦੀ ਗੱਲ ਕਰ ਰਿਹਾ ਹੋਵੇ। ਉਹਨੇ ਕੱਲ ਇਹ ਗੱਲ ਕਹੀ ਵੀ ਪੰਜਾਬ ਦੇ ਨੰਬਰਾਂ ਵਾਲੀਆਂ ਗੱਡੀਆਂ ਦਿੱਲੀ ਵਿੱਚ ਬਹੁਤ ਘੁੰਮ ਰਹੀਆਂ ਨੇ, ਇਹ ਸੰਦਿਗਧ ਨੇ। ਔਰ ਉਹਨਾਂ ਨੇ ਕਿਹਾ ਵੀ ਹੁਣ ਜਦੋਂ ਕਿ ਦਿੱਲੀ ਛੱਬੀ ਜਨਵਰੀ ਮਨਾਉਣ ਦੀ ਤਿਆਰੀ ਕਰ ਰਿਹਾ ਹੈ, ਉਦੋਂ ਇਸ ਤਰ੍ਹਾਂ ਦੀਆਂ ਗੱਡੀਆਂ ਕਿਸੇ ਅਣਸੁਖਾਵੀਂ ਘਟਨਾ ਨੂੰ ਤਾਂ ਨਹੀਂ ਕਿਤੇ ਅੰਜਾਮ ਦੇਣ ਦੇਣਗੀਆਂ। ਇਸ ਤਰ੍ਹਾਂ ਦਾ ਇੱਕ ਬਿਆਨ ਜਾਂ ਦਿੱਤਾ ਹੈ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਖਾਸ ਤੌਰ ਤੇ ਜਿਹੜੇ ਪੰਜਾਬ ਦੇ ਲੀਡਰ ਹੈਗੇ ਨੇ ਉਹਨਾਂ ਨੇ ਇਹਦੀ ਬੜੀ ਤਿੱਖੀ ਆਲੋਚਨਾ ਕੀਤੀ ਹੈ। ਮੁੱਖ ਮੰਤਰੀ ਦਾ ਬਿਆਨ ਵੀ ਆਇਆ, ਮੁੱਖ ਮੰਤਰੀ ਨੇ ਬਹੁਤ ਹਾਲਾਂਕਿ ਸੌਫਟ ਜਾਂ ਮੈਨੂੰ ਮੈਂ ਕਹੂੰਗਾ ਮੁੱਖ ਮੰਤਰੀ ਦਾ ਬਿਆਨ ਜਿੰਨਾ ਤਿੱਖਾ ਹੋਣਾ ਚਾਹੀਦਾ ਸੀ ਓਨਾ ਤਿੱਖਾ ਨਹੀਂ ਮੈਨੂੰ ਲੱਗ ਰਿਹਾ, ਇਸ ਤੋਂ ਜ਼ਿਆਦਾ ਤਿੱਖਾ ਦਿੱਤਾ ਜਾ ਸਕਦਾ ਸੀ ਕਿਉਂਕਿ ਮੌਕਾ ਹੀ ਇਦਾਂ ਦਾ ਸੀ। ਉਹਨਾਂ ਨੇ ਸਿਰਫ ਇੰਨਾ ਕਿਹਾ ਕਿ ਵੀ ਦਿੱਲੀ ਜਿਹੜੀ ਹੈਗੀ ਹੈ ਉਹ ਚ ਪੰਜਾਬ ਦੀਆਂ ਗੱਡੀਆਂ ਨੂੰ ਮਤਲਬ ਇਸ ਤਰ੍ਹਾਂ ਦਾ ਕਿਹਾ ਜਾ ਰਿਹਾ, ਇਹਦਾ ਮਤਲਬ ਕਿ ਹਰ ਪੰਜਾਬੀ ਨੂੰ ਇੱਕ ਸੰਦਿਗਧ ਦ੍ਰਿਸ਼ਟੀ ਨਾਲ ਦੇਖਿਆ ਜਾ ਰਿਹਾ। ਇਹ ਇੱਕ ਬਹੁਤ ਹੀ ਠੀਕ ਨਹੀਂ ਹੈ ਬਿਆਨ, ਇਹਦੇ ਲਈ ਮਾਫੀ ਮੰਗਣੀ ਚਾਹੀਦੀ ਹੈ। ਉਹਨਾਂ ਨੇ ਅਮਿਤ ਸ਼ਾਹ ਹੋਰਾਂ ਨੂੰ ਵੀ ਮਾਫੀ ਮੰਗਣ ਵਾਸਤੇ ਕਿਹਾ ਹੈ। ਪਰ ਮੈਂ ਇਹ ਕਹਿ ਰਿਹਾ ਕਿ ਵੀ ਠੀਕ ਹੈ, ਲੜਾਈ ਪੋਲੀਟੀਕਲ ਹੈ, ਉਹ ਉਹ ਚ ਕੋਈ ਡਾਊਟ ਨਹੀਂ ਕਿ ਕੋਈ ਉਹਨਾਂ ਨੂੰ ਇਹ ਲੱਗ ਰਿਹਾ ਹੋਵੇਗਾ ਕਿ ਬੀਜੇਪੀ ਕਿਉਂਕਿ ਮੇਨ ਕੰਟੈਂਡਰ ਹੈ ਉੱਥੇ, ਤਾਂ ਉਹਨਾਂ ਨੂੰ ਲੱਗ ਰਿਹਾ ਹੋਣਾ ਕਿ ਹਾਂ ਜਿਹੜੇ ਪੰਜਾਬ ਤੋਂ ਲੋਕ ਆਏ ਨੇ, ਕਿਉਂਕਿ ਸਿੱਖ ਵਸੋਂ ਵੀ ਉੱਥੇ ਬਹੁਤ ਹੈ, ਪੰਜਾਬੀ ਵਸੋਂ ਬਹੁਤ ਹੈ, ਤਾਂ ਉਹਨਾਂ ਨੂੰ ਹੋ ਸਕਦਾ ਹੈ ਕਿ ਆਪਣੇ ਵੱਲ ਟਿਲਟ ਕਰਨ ਦੀ ਉਹਨਾਂ ਦੀ ਇੱਕ ਮੁਹਿੰਮ ਹੋਵੇ, ਉਸ ਤੇ ਵੀ ਉਹ ਕੰਮ ਕਰ ਰਹੇ ਹੋਣ ਤੇ ਹੋ ਵੀ ਸਕਦੀ ਹੈ ਇਹ। ਪਰ ਇਹਦੇ ਲਈ ਹਰ ਪੰਜਾਬੀ ਨੂੰ ਤੁਸੀਂ ਸੰਦਿਗਧ ਕਹਿ ਦੋ, ਇਹ ਕਿੱਥੋਂ ਦਾ ਉਹ ਹੈ? ਮੁੱਖ ਮੰਤਰੀ ਨੇ ਕਿਹਾ ਕਿ ਅਮਿਤ ਸ਼ਾਹ ਜੀ ਤੁਸੀਂ ਜਿਹੜੇ ਬੰਗਲਾਦੇਸ਼ੀ ਇੱਥੇ ਆਈ ਜਾ ਰਹੇ ਨੇ, ਰੋਹਿੰਗਿਆ ਇੱਥੇ ਆਈ ਜਾ ਰਹੇ ਨੇ, ਉਹ ਤਾਂ ਤੁਹਾਨੂੰ ਪਤਾ ਨਹੀਂ ਚੱਲ ਰਹੇ, ਪਰ ਪੰਜਾਬ ਦੇ ਲੋਕ ਜੇ ਆਪਣੀ ਰਾਜਧਾਨੀ ਦੇ ਵਿੱਚ ਆ ਰਹੇ ਨੇ ਤਾਂ ਤੁਸੀਂ ਉਹਨਾਂ ਤੁਹਾਡੇ ਬੰਦੇ ਉਹਨਾਂ ਨੂੰ ਜਿਹੜੇ ਹੈਗੇ ਆ ਉਹ ਸੰਦਿਗਧ ਦੱਸ ਰਹੇ ਹੈ। ਸੋ ਇਹ ਇੱਕ ਜਿਹੜਾ ਬਿਆਨ ਉਹਨਾਂ ਦਾ ਹੈਗਾ ਪ੍ਰਵੇਸ਼ ਵਰਮਾ ਹੋਰਾਂ ਦਾ, ਉਹਨੇ ਪੋਲਿਟਿਕਸ ਭਖਾਤੀ ਹੈ। ਆਲਦੋ ਹਜੇ ਮੈਨੂੰ ਇਹ ਮਤਲਬ ਮੈਨੂੰ ਇਹ ਬੜੀ ਹੈਰਾਨੀ ਹੈ ਕਿ ਕਿਸੇ ਵੀ ਹੋਰ ਪੋਲੀਟੀਕਲ ਪਾਰਟੀ ਦੇ ਬੰਦੇ ਨੇ ਬਿਆਨ ਨਹੀਂ ਦਿੱਤਾ, ਖਾਸ ਤੌਰ ਤੇ ਕਾਂਗਰਸ ਦੇ ਬੰਦਿਆਂ ਨੇ ਵੀ, ਕਿਉਂਕਿ ਕਾਂਗਰਸੀ ਵੀ ਮਤਲਬ ਉੱਥੇ ਬਹੁਤ ਗਏ ਹੋਏ ਨੇ ਜਿਹੜੇ ਪੰਜਾਬ ਦੇ ਕਾਂਗਰਸੀ ਹੈ, ਉਹਨਾਂ 'ਚ ਪ੍ਰਤਾਪ ਬਾਜਵਾ ਹੋਰੀ ਹੈ, ਰਾਜਾ ਵੜਿੰਗ ਹੋਰੀ ਨੇ, ਸੁਖਜਿੰਦਰ ਰੰਧਾਵਾ ਹੋਰੀ ਨੇ, ਸਾਰੇ ਦੇ ਸਾਰੇ ਜਿਹੜੇ ਵੱਡੇ ਲੀਡਰ ਹੈਗੇ ਨੇ ਉਹਨਾਂ ਦੀ ਸਟਾਰ ਕੈਂਪੇਨ ਲਿਸਟ ਦੇ ਵਿੱਚ ਵੀ ਨੇ, ਤੇ ਉਹ ਉਹਨਾਂ ਨੇ ਆਪਣੇ ਆਪਣੇ ਐਮਐਲਏਸ ਦੀ ਡਿਊਟੀਆਂ ਵੀ ਲਾਈਆਂ ਹੋਈਆਂ ਨੇ ਉੱਥੇ। ਤਾਂ ਉਹਨਾਂ ਉਹ ਵੀ ਤਾਂ ਗਏ ਹੋਏ ਨੇ, ਤਾਂ ਇਸ਼ਾਰਾ ਤਾਂ ਉਹਨਾਂ ਵੱਲ ਵੀ ਹੈ। ਉਹਨਾਂ ਨੇ ਇਹ ਅਟੈਕ ਕਿਉਂ ਨਹੀਂ ਕੀਤਾ ਹਜੇ ਤੱਕ? ਮੈਨੂੰ ਲੱਗਦਾ ਕਿ ਇਹ ਪਿਛੜ ਗਏ ਇਸ ਮਾਮਲੇ ਦੇ ਵਿੱਚ। ਆਮ ਆਦਮੀ ਪਾਰਟੀ ਨੇ ਇੱਕ ਤਿੱਖਾ ਅਟੈਕ ਜ਼ਰੂਰ ਕੀਤਾ ਉਹਨਾਂ ਦੇ ਉੱਤੇ।
ਭਾਸਕਰ ਸਾਹਿਬ, ਇੰਨਾ ਹੀ ਨਹੀਂ ਹੈ, ਕਿਉਂਕਿ ਉੱਥੇ ਲਗਭਗ ਪੰਜਾਬ ਦੀ ਪੂਰੀ ਸਰਕਾਰ ਤੇ ਆਮ ਆਦਮੀ ਪਾਰਟੀ ਬੈਠੀ ਆ, ਕਿ ਜਿਹੜੇ ਦੂਜੇ ਬੰਨੇ ਕਾਂਗਰਸ ਦੇ ਵੀ ਵੱਡੇ ਲੀਡਰ ਆ ਉਹ ਵੀ ਸਾਰੇ ਉੱਥੇ ਹੀ ਨੇ, ਕਾਂਗਰਸ ਦੇ ਪੰਜਾਬ ਦੇ ਲੀਡਰ ਵੀ ਉੱਥੇ ਹੀ ਨੇ। ਕੁਝ ਇੱਕ ਨੂੰ ਤਾਂ ਸਟਾਰ ਕੰਪੇਨਰ ਬਣਾਇਆ ਗਿਆ, ਬਾਕੀਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ। ਕਾਂਗਰਸ ਇਸ ਵਾਰੀ ਉੱਥੇ ਘੱਟੋ ਘੱਟ ਇਹ ਚਾਹ ਰਹੀ ਜੋ ਲੱਗ ਰਿਹਾ ਕਿ ਹੋਰ ਕੁਝ ਨਾ ਹੋਵੇ, ਅਸੀਂ ਜਿੱਤੀਏ ਨਾ ਜਿੱਤੀਏ, ਇਸ ਵਾਰੀ ਆਮ ਆਦਮੀ ਪਾਰਟੀ ਜ਼ਰੂਰ ਹਾਰ ਜੇ, ਤਾਂ ਕਿ ਘੱਟੋ ਘੱਟ ਅਗਲੀ ਇਲੈਕਸ਼ਨ ਤੱਕ ਸਾਡਾ ਫਿਰ ਰਵਾਇਤੀ ਪਾਰਟੀਆਂ ਦਾ ਮੁਕਾਬਲਾ ਸ਼ੁਰੂ ਹੋ ਜੇ। ਕਾਂਗਰਸ ਆਪਣੀ ਜ਼ਮੀਨ ਬਚਾਉਣ ਲਈ ਲੜ ਰਹੀ ਹੈ, ਪਰ ਸਾਰੇ ਫੋਕਸ ਵਿੱਚ ਪੰਜਾਬੀ ਆ ਗਏ, ਪੰਜਾਬੀ ਉੱਥੇ ਗਏ ਹੋਏ ਨੇ ਔਰ ਪਿੱਛੇ ਸਰਕਾਰ ਖਾਲੀ ਪਈ ਆ, ਜਿਹੜਾ ਸਕੱਤਰੇਤ ਆ ਉਹ ਸੁੰਨਾ ਪਿਆ ਹੋਇਆ, ਅਫਸਰ ਆਨੰਦ ਨਾਲ ਆਪਣੇ ਘਰਾਂ 'ਚ ਬੈਠੇ ਨੇ ਜਾਂ ਮਾੜੀ ਮੋਟੀ ਗੇੜੀ ਗੂੜੀ ਜੀ ਲਾ ਆਉਂਦੇ ਨੇ, ਕੰਮਕਾਜ ਕੋਈ ਹੋ ਨਹੀਂ ਰਿਹਾ। ਸੋ ਪੰਜਾਬ ਨੂੰ ਦੋਹਰੀ ਮਾਰ ਪੈ ਰਹੀ ਹੈ। ਇੱਕ ਤਾਂ ਪੰਜਾਬ ਦਾ ਸਰਮਾਇਆ, ਕਿਉਂਕਿ ਜੇ ਗੱਡੀਆਂ ਜਾਂਦੀਆਂ ਨੇ, ਰਹਿਣ ਸਹਿਣ ਦੇ ਪ੍ਰਬੰਧ ਕਰਨੇ ਪੈਂਦੇ, ਅਸੀਂ ਨਹੀਂ ਕਹਿੰਦੇ ਵੀ ਪੈਸਾ ਜਾ ਰਿਹਾ ਜੀ, ਅਸੀਂ ਇਹ ਕਹਿ ਰਹੇ ਹਾਂ ਕਿ ਜੇਕਰ ਉੱਥੇ ਸੈਂਕੜੇ ਲੋਕ ਪੰਜਾਬ ਦੇ ਦਿੱਲੀ 'ਚ ਕਿਆਮ ਕਰ ਰਹੇ ਨੇ ਤਾਂ it means ਕਿ ਪੰਜਾਬ ਦਾ ਪੈਸਾ, ਪੰਜਾਬ ਦਾ ਗੱਡੀਆਂ ਦੇ ਰਾਹੀਂ, ਬਾਕੀ ਸਭ ਬਹੁਤ ਉੱਥੇ ਮਤਲਬ ਇਨਵੈਸਟਮੈਂਟ ਇੱਕ ਤਰ੍ਹਾਂ ਦੀ ਹੋ ਰਹੀ ਹੈ। ਪੰਜਾਬ ਇਸ ਵੇਲੇ ਇਸ ਸਾਰੇ ਪ੍ਰਕਿਰਿਆ ਦੇ ਵਿੱਚ ਨੁਕਸਾਨਿਆ ਜਾ ਰਿਹਾ।
ਬਿਲਕੁਲ ਨੁਕਸਾਨਿਆ ਜਾ ਰਿਹਾ ਹੈ। ਤੁਸੀਂ ਇਹ ਦੇਖੋ ਕਿ ਪ੍ਰਵੇਸ਼ ਵਰਮਾ ਉਹਨਾਂ ਨੇ ਬਿਆਨ ਕੀ ਦਿੱਤਾ ਹੈ। ਉਹਨਾਂ ਨੇ ਇਹ ਸ਼ਬਦ ਯੂਜ਼ ਕੀਤੇ ਨੇ ਕਿ ਸੈਂਕੜਾ ਗੱਡੀਆਂ ਜਿਹੜੀ ਪੰਜਾਬ ਦੀ ਹੈਗੀ ਹੈ ਉਹ ਇੱਥੇ ਪੰਜਾਬ ਨੰਬਰ ਦੀ ਉਹ ਘੁੰਮ ਰਹੀ ਹੈ, ਔਰ ਇੱਥੇ ਤੱਕ ਕਿ ਉਹਨਾਂ ਨੇ ਪਾਰਟਿਕੂਲਰ ਸ਼ਬਦ ਦਾ ਯੂਜ਼ ਕੀਤਾ ਵੀ ਪੰਜਾਬ ਕੇ ਗੁੰਡੇ, ਪੰਜਾਬ ਦੇ ਗੁੰਡੇ, ਜਿਹੜਾ ਉਹਨਾਂ ਨੇ ਕਹਿੰਦੇ ਸ਼ੰਗਰੀਲਾ ਹੋਟਲ ਬੁੱਕ ਕਰਾ ਲਿਆ, ਪਹਾੜਗੰਜ ਦੇ ਸਾਰੇ ਗੈਸਟ ਹਾਊਸ ਬੁੱਕ ਕਰਾ ਲਏ, ਜਿੱਥੇ ਵੀ ਜਾਓ ਉੱਥੇ ਪੰਜਾਬ ਦੇ ਲੋਕ ਹੀ ਰਹਿ ਰਹੇ ਨੇ। ਵੈਸੇ ਗੱਲ ਤੇ ਠੀਕ ਵੀ ਕਹਿ ਰਹੇ ਨੇ ਉਹ, ਕਿਉਂਕਿ ਜਦ ਵੀ ਅਸੀਂ ਵੀ ਪੰਜਾਬ ਦੇ ਕਈ ਲੀਡਰਾਂ ਨੂੰ ਫੋਨ ਕਰਦੇ ਹਾਂ, ਖਾਸ ਕਰਕੇ ਸਰਕਾਰ ਪੱਖ ਦੇ, ਉਹ ਸਾਰੇ ਦਿੱਲੀ ਬੈਠੇ ਹੋਏ ਨੇ ਔਰ ਦਿੱਲੀ ਬੈਠੇ ਵੀ ਹੋਏ ਨੇ। ਔਰ ਦੂਜੀ ਇੱਕ ਗੱਲ ਹੋਰ ਨਿਕਲ ਕੇ ਆਈ ਹੈ ਕਿ ਪੰਜਾਬ ਪੁਲਿਸ ਨੂੰ ਦਿੱਲੀ ਪੁਲਿਸ ਨੇ ਲਿਖੀ ਹੈ ਚਿੱਠੀ ਵੀ ਤੁਹਾਡੇ ਜਿਹੜੇ ਵੀਆਈਪੀ ਹੈਗੇ ਨੇ, ਪ੍ਰੋਟੈਕਟੀ ਹੈਗੇ ਨੇ, ਉਹ ਇੱਥੇ ਫਿਰਦੇ ਨੇ, ਸਾਨੂੰ ਦੱਸੋ ਤਾਂ ਸਹੀ ਵੀ ਇਹ ਕਿਹੜੀ ਕਿਹੜੀ ਜਗ੍ਹਾ ਫਿਰਦੇ ਨੇ, ਤਾਂ ਕਿ ਆਪਾਂ ਉੱਥੇ ਆਪਣੀ ਵੀ ਇਹਨਾਂ ਦੀ ਸਿਕਿਉਰਿਟੀ ਦਾ ਜ਼ਿੰਮਾ ਦਿੱਲੀ ਪੁਲਿਸ ਦਾ ਵੀ ਹੁੰਦਾ ਹੈ। ਉਹ ਹੁਣ ਇਸ ਗੱਲ ਦੇ ਉੱਤੇ ਸਾਡੇ ਡੀਜੀਪੀ ਸਾਹਿਬ ਨੇ ਚਿੱਠੀ ਲਿਖਤੀ ਹੈ ਆਪਣੇ ਡਿਪਾਰਟਮੈਂਟਸ ਨੂੰ ਕਿ ਵੀ ਆਹ ਤੁਸੀਂ ਦਿੱਲੀ ਪੁਲਿਸ ਨੂੰ ਦੱਸੋ ਵੀ ਸਾਡੇ ਬੰਦੇ ਕਿੱਥੇ ਕਿੱਥੇ ਫਿਰਦੇ ਨੇ, ਔਰ ਉਹਨਾਂ ਦਾ ਪ੍ਰੋਗਰਾਮ ਬਕਾਇਦਾ ਦਿੱਲੀ ਪੁਲਿਸ ਕੋਲ ਜਾਣਾ ਚਾਹੀਦਾ ਹੈ। ਮੈਨੂੰ ਇਹ ਲੱਗਦਾ ਵੀ ਸਿਰਫ ਇਹ ਲੈਟਰ ਲੈਟਰ ਵਾਲੀ ਗੱਲ ਹੈਗੀ ਹੈ। ਐਦਾਂ ਦੇ ਪ੍ਰੋਗਰਾਮ ਅਗਰ ਦਿੱਲੀ ਪੁਲਿਸ ਨੂੰ ਦੱਸੇ ਜਾਂਦੇ ਨੇ ਔਰ ਦਿੱਲੀ ਪੁਲਿਸ ਸਿੱਧੇ ਸਿੱਧੇ ਬੀਜੇਪੀ ਦੇ ਅੰਡਰ ਆਉਂਦੀ ਹੈ, ਪੰਜਾਬ ਪੁਲਿਸ ਆਉਂਦੀ ਹੈ ਆਮ ਆਦਮੀ ਪਾਰਟੀ ਦੇ ਅੰਡਰ। ਹੁਣ ਇਹ ਦੋ ਪੁਲਿਸ ਯਾਨੀ ਸਟੇਟ ਪੁਲਿਸ ਦਾ ਵੀ ਇੱਕ ਟਕਰਾਵ ਜਿਹਾ ਪੈਦਾ ਹੋਇਆ ਔਰ ਇਸ ਮੁੱਦੇ ਦੇ ਉੱਤੇ ਜਿਹੜਾ ਬਿਆਨ ਪ੍ਰਵੇਸ਼ ਵਰਮਾ ਨੇ ਦਿੱਤਾ ਉਹਦੇ ਉੱਤੇ ਵੀ ਪੋਲਿਟਿਕਸ ਹੋ ਰਹੀ ਹੈ। ਵੈਸੇ ਤਾਂ ਕੋਈ ਏਦਾਂ ਦਾ ਬਿਆਨ ਨਹੀਂ ਹੈ ਜਿਹੜਾ ਬੀਜੇਪੀ ਜਾਂ ਆਮ ਆਦਮੀ ਪਾਰਟੀ ਨੇ ਦਿੱਤਾ ਹੋਇਆ ਉਹਦੇ ਉੱਤੇ ਵਿਵਾਦ ਨਾ ਹੋਏ, ਕਿਉਂਕਿ ਹੁਣ ਦਿੱਲੀ ਦੇ ਵਿੱਚ ਜਿਹੜਾ ਕੈਂਪੇਨ ਚੱਲ ਰਿਹਾ ਉਹ ਬਿਆਨਾਂ ਦੇ ਵਿਵਾਦ ਦੇ ਉੱਤੇ ਚੱਲ ਰਿਹਾ। ਹੁਣ ਕੇਜਰੀਵਾਲ ਉਹਨਾਂ ਨੇ ਪਰਸੋਂ ਚੌਥ ਕੋਈ ਬਿਆਨ ਦੇ ਦਿੱਤਾ ਸੀਗਾ ਰਮਾਇਣ ਦਾ, ਉਹਦੇ ਵਿੱਚ ਰਾਵਣ ਇੱਕ ਜਿਹੜਾ ਸੋਨੇ ਦਾ ਹਿਰਨ ਬਣ ਕੇ ਆਇਆ ਸੀਗਾ, ਉਹਦੇ ਬਾਰੇ ਚ ਵੀ ਕੰਟਰੋਵਰਸੀ ਛਿੜ ਗਈ ਔਰ ਕੱਲ ਵੀ ਕੁਝ ਕੰਟਰੋਵਰਸੀ ਅੱਗੇ ਜਾਂਦੀ ਹੋਈ ਨਜ਼ਰ ਆਈ। ਹੁਣ ਇਹਨਾਂ ਸਾਰੇ ਗੱਲਾਂ ਦੇ ਵਿੱਚ ਇੱਕ ਖਬਰ ਇਹ ਵੀ ਛਪੀ ਹੈ ਕਿ ਜਿਹਦੇ ਵਿੱਚ ਕਿਹਾ ਗਿਆ ਕਿ ਪੰਜਾਬ ਦੇ ਜਿਹੜੇ ਸੱਤ ਰਾਜ ਸਭਾ ਐਮਪੀ ਹੈ ਉਹਨਾਂ ਦੇ ਵਿੱਚੋਂ ਚਾਰ ਦੀ ਉੱਥੇ ਡਿਊਟੀ ਨਹੀਂ ਲਾਈ ਗਈ। ਔਰ ਉਹ ਚਾਰ ਕਿਹੜੇ ਨੇ? ਸੰਤ ਸੀਚੇਵਾਲ ਜੀ, ਉਸ ਤੋਂ ਇਲਾਵਾ ਜਿਹੜੇ ਅਸ਼ੋਕ ਮਿੱਤਲ ਹੋ ਗਏ, ਵਿਕਰਮਜੀਤ ਸਿੰਘ ਸਾਹਨੀ ਹੋ ਗਏ, ਸੰਜੀਵ ਅਰੋੜਾ ਹੋ ਗਏ। ਇਹਨਾਂ ਵਿੱਚੋਂ ਦੋ ਅਸ਼ੋਕ ਮਿੱਤਲ ਤੇ ਜਿਹੜੇ ਸੰਜੀਵ ਅਰੋੜਾ ਹੈ ਉਹਨਾਂ ਨੇ ਤੇ ਐਜੂਕੇਸ਼ਨ ਲੋਨ ਦੇਣ ਦੀ ਵੀ ਗੱਲ ਚੱਲੀ ਸੀਗੀ ਜਿਹੜੇ ਮਨੀਸ਼ ਸਿਸੋਦੀਆ ਉਹਨਾਂ ਦੇ ਬੇਟੇ ਨੂੰ ਦਿੱਤੀ ਹੈ। ਪਰ ਇਹਨਾਂ ਚਾਰ ਦੀ ਕੈਂਪੇਨ ਵਾਸਤੇ ਡਿਊਟੀ ਕਿਉਂ ਨਹੀਂ ਲਾਈ ਗਈ ਜਦ ਇੱਕ ਆਮ ਵਰਕਰ ਯਾਨੀ ਇੱਕ ਛੋਟੇ ਵਰਕਰ ਤੋਂ ਲੈ ਕੇ ਮੰਤਰੀ ਪਦ ਤੱਕ ਦੇ ਲੋਕ ਦਿੱਲੀ ਦੇ ਵਿੱਚ ਫਿਰ ਰਹੇ ਨੇ? ਇਹ ਵੀ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਆਮ ਆਦਮੀ ਪਾਰਟੀ ਦੇ ਸਰਕਲ ਦੇ ਵਿੱਚ। ਹੁਣ ਕੱਲ ਬੀਜੇਪੀ ਨੇ ਵੀ ਆਪਣਾ ਦੂਜਾ ਸੰਕਲਪ ਪੱਤਰ ਯਾਨੀ ਜਿਹਦਾ ਕਹਿੰਦੇ ਨੇ ਕਿ ਵੀ ਪਾਰਟ ਟੂ ਉਹ ਦਿੱਤਾ, ਉਹਦੇ ਵਿੱਚ ਉਹ ਤਮਾਮ ਰੇਵੜੀਆਂ ਦੀ ਗੱਲਾਂ ਹੋਈਆਂ ਜਿਹੜੀ ਗੱਲਾਂ ਰੇਵੜੀਆਂ ਦੀ ਉਹ ਆਮ ਆਦਮੀ ਪਾਰਟੀ ਦੇ ਉੱਤੇ ਇਲਜ਼ਾਮ ਲਾਉਂਦੇ ਸੀਗੇ। ਉਹਦੇ ਵਿੱਚ ਇਹਨਾਂ ਨੇ ਜਿਹੜੀ ਬੀਜੇਪੀ ਨੇ ਹੁਣ ਕੇਜੀ ਟੂ ਪੀਜੀ ਦਲਿਤ ਛਾਤਰਾਂ ਵਾਸਤੇ ਗਵਰਨਮੈਂਟ ਸਕੂਲ ਕਾਲਜ ਜਾਂ ਜਿਹੜੀ ਵੀ ਜਗ੍ਹਾ ਤੇ ਬੱਚੇ ਪੜ੍ਹਨਗੇ ਉਹਨਾਂ ਨੂੰ ਫ੍ਰੀ ਸਿੱਖਿਆ ਦੇਣ ਦੀ ਗੱਲ ਕੀਤੀ ਹੈ। ਪੰਦਰਾਂ ਹਜ਼ਾਰ ਰੁਪਏ ਯੂਪੀਐਸਸੀ ਦੀ ਤਿਆਰੀ ਕਰਨ ਵਾਲੇ ਬੱਚਿਆਂ ਨੂੰ ਦਿੱਤੇ ਜਾਣਗੇ। ਟੈਕਸੀ ਡਰਾਈਵਰਾਂ ਵਾਸਤੇ ਵੀ ਕੁਝ ਰਿਆਇਤਾਂ ਹੈਗੀ ਹੈ। ਯਾਨੀ ਉੱਥੇ ਜਿਹੜੀ ਰੇਵੜੀਆਂ ਵਾਲੀ ਪੋਲਿਟਿਕਸ ਹੈਗੀ ਹੈ ਨਾ, ਜਿਹੜੀ ਕ੍ਰਿਟਿਸਾਈਜ਼ ਕਰਦੇ ਸੀ ਕਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ, ਅੱਜ ਰੇਵੜੀਆਂ ਦੀ ਬੋਰੀਆਂ ਵੰਡਣ ਵਾਸਤੇ ਬੀਜੇਪੀ ਵੀ ਤਿਆਰ ਖੜੀ ਹੈ। ਔਰ ਇੱਕ ਤੋਂ ਵੱਧ ਇੱਕ ਯਾਨੀ ਸਾਰੇ ਮੈਨੀਫੈਸਟੋ ਤੁਸੀਂ ਦੇਖ ਲਓ, ਭਾਵੇਂ ਕਾਂਗਰਸ ਦਾ ਹੀ ਦੇਖ ਲਓ, ਉਹਦੇ ਵਿੱਚ ਸਾਰਿਆਂ ਦਾ ਜ਼ਿਕਰ ਉਸ ਫਰੀਬੀਜ਼ ਦੇ ਉੱਤੇ ਹੀ ਹੈ ਔਰ ਉਸ ਮੁੱਦੇ ਦੇ ਉੱਤੇ ਇਲੈਕਸ਼ਨ ਜਿੱਤਣ ਦੀ ਕੋਸ਼ਿਸ਼ ਕਰ ਰਹੇ। ਤੁਸੀਂ ਜਿੱਦਾਂ ਇੰਦਰਪ੍ਰੀਤ ਉਹਨਾਂ ਕਹਿ ਰਹੇ ਸੀ ਵੀ ਹਜੇ ਕਾਂਗਰਸੀ ਵੀ ਤੇ ਉੱਥੇ ਫਿਰਦੇ ਨੇ, ਉਹਨਾਂ ਦਾ ਪ੍ਰਵੇਸ਼ ਵਰਮਾ ਦੀ ਰਿਐਕਸ਼ਨ ਦੇ ਉੱਤੇ ਕਿਉਂ ਨਹੀਂ ਆਇਆ? ਵੈਸੇ ਹਜੇ ਜਿਹੜੇ ਵੱਡੇ ਕਾਂਗਰਸੀਆਂ ਨੇ ਨਾ ਹਜੇ ਦਿੱਲੀ ਜਾਣਾ ਹੈ। ਪ੍ਰਤਾਪ ਸਿੰਘ ਬਾਜਵਾ ਨੇ ਜਦ ਆਪਣੀ ਟਰਾਲੀ ਕਾਂਗਰਸੀਆਂ ਭਰ ਕੇ ਕਾਂਗਰਸੀਆਂ ਦੀ ਭਰ ਕੇ ਉੱਥੇ ਲੈ ਕੇ ਜਾਣੀ ਹੈ, ਕਿਉਂਕਿ ਹਜੇ ਇਹ ਅੰਮ੍ਰਿਤਸਰ ਦੇ ਮੇਅਰ ਦੇ ਇਲੈਕਸ਼ਨ ਦੇ ਵਿੱਚ ਬਹੁਤ ਬਿਜ਼ੀ ਹੈਗੇ ਨੇ, ਜਿਹਦੇ ਵਿੱਚ ਰਾਤ ਨੂੰ ਸੌਂਦੇ ਆ ਤੇ ਕੁਝ ਬੰਦੇ ਹੁੰਦੇ ਨੇ ਤੇ ਸਵੇਰੇ ਕੁਝ ਗਾਇਬ ਹੁੰਦੇ ਨੇ। ਔਰ ਉੱਥੇ ਇਹ ਵੀ ਚੱਕਰ ਚੱਲ ਰਿਹਾ ਕਿ ਵੀ ਹਜੇ ਕਾਂਗਰਸ ਨੂੰ ਵੀ ਪੰਜ ਹੋਰ ਕਾਉਂਸਲਰਾਂ ਦੀ ਸਪੋਰਟ ਚਾਹੀਦੀ ਹੈ ਔਰ ਆਮ ਆਦਮੀ ਪਾਰਟੀ ਹੌਲੇ ਹੌਲੇ ਕਰਕੇ ਉਹ ਜਿਹੜਾ ਜਾਦੂਈ ਅੰਕੜਾ ਹੈਗਾ ਮੇਅਰ ਬਣਾਉਣ ਵਾਸਤੇ ਉਹਦੇ ਨਜ਼ਦੀਕ ਜਾਂਦੀ ਜਾ ਰਹੀ ਹੈ। ਉਸ ਚੀਜ਼ ਤੋਂ ਨਿਕਲਣ ਤੋਂ ਬਾਅਦ ਦਿੱਲੀ ਦੇ ਵਿੱਚ ਪੰਜਾਬ ਦੀ ਗੱਡੀਆਂ ਦੀ ਸੰਖਿਆ ਹੋਰ ਵਧਣੀ ਵਾਲੀ ਹੈ, ਇਹ ਘਟਣਗੀ ਨਹੀਂ ਆ। ਪਰ ਚਲੋ ਇਹ ਇੱਕ ਰਾਜਨੀਤੀ ਦਾ ਇੱਕ ਕੈਂਪੇਨ ਦਾ ਹਿੱਸਾ ਜ਼ਰੂਰ ਬਣ ਗਿਆ ਬੀਜੇਪੀ ਵੱਲੋਂ ਵੀ, ਔਰ ਇਸ ਮੁੱਦੇ ਦੇ ਉੱਤੇ ਪੰਜਾਬੀਆਂ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾ ਰਿਹਾ ਹੈ। ਇਹ ਇੱਕ ਚਿੰਤਾ ਦਾ ਵੀ ਵਿਸ਼ਾ ਹੈ।